ਆ ਵੇ, ਐਂ ਦਿਖਾ ਚੁੰਨੀ ਲੈ ਕੇ ਆ ਵੇ, ਐਂ ਸੋਹਣੀ ਲੱਗਦੀ ਹੈ ਨਾ। ਹੁਣ ਹਾਂ, ਕਿਵੇਂ ਕਰਦੀ ਹੈ?
ਕਰਨ ਲੱਗ ਗਈ। ਬਾਂਦਰੀ ਵਾਂਗੂ ਕਰਨ ਲੱਗ ਗਈ।
ਆ ਵੇ, ਹੁਣ ਸੋਹਣੀ ਲੱਗਦੀ ਆ। ਤੇ ਮੂੰਹ ਤੇ ਐਂ ਮਾਰਿਆ ਕਰੀਂ, ਇਹ ਤੇਰੇ ਮੇਕਅਪ ਕਰਨ ਦੇ ਵੀ ਕੰਮ ਆਊਗਾ। ਕੀ ਹਾਲ ਨੇ? ਭੋਲੇ ਦੀਆਂ ਕਿਹੜੀਆਂ ਚੁੰਨੀਆਂ ਇਹ, ਲਾਡੂ ਵਾਲੀਆਂ? ਲੱਡੂ ਵਾਲੀਆਂ। ਇਹ ਤੇ ਤਾਂ ਦੋ ਹੀ ਲੱਡੂ ਲੱਗੇ ਆ, ਇੱਕ ਇੱਧਰ ਲੱਡੂ, ਇੱਕ ਇੱਧਰ ਲੱਡੂ। ਚੱਲ ਫਿਰ ਚੁੰਨੀ ਲੈ ਕੇ ਤਾਂ ਦਿਖਾ ਉੱਤੇ ਕਿੱਦਾਂ ਲੱਗਦੀ ਆ।
ਲੈ ਕੇ ਦਿਖਾ। ਨਹੀਂ, ਦੋਨੇ ਲੈ ਕੇ ਦਿਖਾ ਦੇ।
ਵਾਰੋ ਵਾਰੀ ਲੈ ਕੇ। ਹੈਂ, ਹੈਂ। ਮੰਮੀ ਨੂੰ ਵੀ ਲੱਡੂਆਂ ਵਾਲੀ ਲਿਆ ਦੇਣੀ ਹੈ।
ਨਹੀਂ, ਨਹੀਂ, ਮੈਂ
ਟੈਂ ਟੈਂ ਟੈਂ। ਇੱਧਰ ਦਿਖਾਈਂ।
ਇੱਧਰ ਦੇਖ ਲਓ।
ਖਿਲਾਰ ਕੇ ਤਾਂ ਲੈ, ਚੁੰਨੀ ਸਾਰੀ ਤਾਂ ਇਕੱਠੀ ਕਰਤੀ।
ਨਿੱਕੀ ਕਦੋਂ ਹੈ?
ਲੈ, ਚੱਕ ਲੈ।
ਨਿੱਕੀ ਦੀ ਕੀ ਹੈ ਚੀਜ਼, ਤੂੰ ਲੈ ਲਾ।
ਨਹੀਂ, ਨਹੀਂ, ਮੇਰੇ ਕੋਲ ਤਾਂ ਹੈਗੀ ਆ।
ਸੋਹਣੀ ਹੈ ਚੁੰਨੀ ਤਾਂ। ਹੈਂ? ਸੋਹਣੀ ਹੈ ਚੁੰਨੀ ਤਾਂ।
ਦੂਜੀ ਦੇਖ, ਦੂਜੀ ਲੈ ਕੇ ਦਿਖਾ।
ਦੂਜੀ ਲੈ ਕੇ ਦਿਖਾ ਦੇ।
ਬੁੱਕਲ ਮਾਰ ਕੇ ਲੈ ਲਾ।
ਹੈਂ? ਆਹੀ ਮੈਂ ਇਹਨੂੰ ਕਹਿੰਦਾ ਸੀ, ਮੈਂ ਕਿਹਾ ਦੱਸਦੀ ਤਾਂ ਹੈ ਨਹੀਂ। ਹਾਂ। ਚੁੰਨੀ ਤਾਂ ਸਾਰੀ ਇਕੱਠੀ ਕਰਤੀ ਤੂੰ।
ਆਹੋ, ਬੁੱਕਲ ਮਾਰ ਕੇ ਲੈ ਕੇ ਦਿਖਾ।
ਆਹ ਸੋਹਣੀ ਆ ਨਾ।
ਆਹ ਸੋਹਣੀ ਆ ਪ੍ਰਿੰਟ ਵਾਲੀ, ਉਹ ਨਹੀਂ ਸੋਹਣੀ।
ਇਹ ਤੇਰੀ ਮਾਂ ਦਾ।
ਉਹ ਤਾਂ ਬਦਲ ਕੇ ਆਈ ਜੂਗੀ, ਲਿਆਓ ਭਾਵੇਂ ਦੀ।
ਕੱਲ ਨੂੰ ਤੇਰੀ ਮਾਂ ਵੇਖ ਲਈ, ਲੈ ਕੇ ਜਾਊਗੀ।
ਤੇ ਫਿਰ ਜਦੋਂ ਉਹਨੂੰ ਫਿਰ ਬਾਅਦ ਚ ਫੇਰ ਦਿਮਾਗ ਖਾਊ ਤੁਹਾਡਾ ਵੀ ਮੈਨੂੰ ਲੱਡੂ ਵਾਲੀ ਚਾਹੀਦੀ ਆ।
ਚੱਲ।
ਆ ਵੇ, ਐਂ ਦਿਖਾ ਚੁੰਨੀ ਲੈ ਕੇ ਆ ਵੇ, ਐਂ ਸੋਹਣੀ ਲੱਗਦੀ ਆ ਨਾ। ਹੁਣ ਦੂਜੀ ਵੀ ਐਂ ਲੈ ਕੇ ਦਿਖਾ ਦੂਰੀ ਯਾਰ, ਠੀਕ ਆ?
ਮੈਂ ਤਾਂ ਕਰਦੀ ਹਾਂ।
ਹਾਂ, ਕਿਵੇਂ ਕਰਦੀ ਆ?
ਕਰਨ ਲੱਗ ਗਈ।
ਠੀਕ ਹੈ।
ਬਾਂਦਰੀ ਵਾਂਗੂ ਕਰਨ ਲੱਗ ਗਈ।
ਆ ਵੇ, ਹੁਣ ਸੋਹਣੀ ਲੱਗਦੀ ਆ। ਲੱਡੂ ਕਿੱਥੇ ਆ? ਕੀ ਕਰੇਂਗੀ ਇਹਦਾ?
ਕੀ ਕਰੇਂਗੇ ਇਹਨਾਂ ਨੂੰ?
ਕੀ ਕਰੇਂਗੇ ਲੱਡੂ ਦਾ?
ਖੇਡਿਆ ਕਰੂਗੀ।
ਹੈਂ? ਤੇ ਮੂੰਹ ਤੇ ਮਾਰਿਆ ਕਰੀਂ, ਇਹ ਤੇਰੇ ਮੇਕਅਪ ਕਰਨ ਦੇ ਵੀ ਕੰਮ ਆਊਗਾ। ਇਹਦੇ ਨਾਲ ਮੇਕਅਪ ਕਰ ਲੈਂਦਾ ਬੰਦਾ, ਨਲੀ ਪੂੰਝ ਲੈਂਦਾ। ਕਾਫੀ ਬੈਨੀਫਿਟ ਆ ਤੈਨੂੰ ਇਹਦੇ।
ਸਾਫ਼ ਹੋ ਜਾਊ।
ਕਿਵੇਂ ਆ? ਕਿੰਨੇ ਕਿੰਨੇ ਦੀਆਂ ਹੋਣਗੀਆਂ ਤੇਰੇ ਹਿਸਾਬ?
ਇੰਨੇ ਇੰਨੇ ਹੀ ਆ, 100-100 ਦੀਆਂ, ਹੋਰ ਕਿੰਨੇ ਕਿੰਨੇ ਦੀਆਂ?
ਠੀਕ ਹੈ।
ਹਾਂ।
ਉੱਥੋਂ ਲਿਆਂਦੀਆਂ ਬਾਜ਼ਾਰ ਚੋਂ।
ਕਿਹੜੇ ਤੋਂ?
ਉਹ ਨਿਸ਼ਾ ਦੁਕਾਨ ਦੇ ਸਾਹਮਣੇ ਜਿਹੜੀ ਦੁਕਾਨ ਹੈ, ਉਹਨਾਂ ਦੀ ਆ ਉਹ ਵੀ ਮੈਨੂੰ ਲੱਗਦਾ।
ਪਰ ਇਹ ਜੀ ਲੱਡੂਆਂ ਵਾਲੀ ਪ੍ਰਿੰਟ ਵਾਲੀ ਹੈ ਨਹੀਂ ਸੀ?
ਨਾ।
ਹੈਂ?
ਨਾ।
ਕਹਿੰਦਾ ਪ੍ਰਿੰਟ ਵਾਲੀਆਂ ਦੇ ਦਿਓ।
ਪ੍ਰਿੰਟ ਵਾਲੀ ਹੋਰ ਸੀ, ਇਹ ਨਹੀਂ।
ਹਾਂ, ਇਹ ਨਹੀਂ।
ਇਹੋ ਜਿਹੀਆਂ?
ਫਿਰ ਪ੍ਰਿੰਟ ਵਾਲੀ ਉਹ ਨਹੀਂ ਸੀ ਲੈਣੀ, ਪ੍ਰਿੰਟ ਵਾਲੀ? ਹੈਂ? ਲੱਡੂ ਵਾਲੀ ਵੀ ਲੈਣੀ ਹੈ।
ਹੂੰ।
ਆ ਵੇ, ਆ ਗਈ ਉਹ ਜਿਹੜੀ ਆ ਕਹਿੰਦੀ ਸੀ। ਆ ਵੇ ਆਖੇ, ਇਹ ਵੀ ਆਖੇ ਆ ਬੰਬਲਾਂ ਵਾਲੀ ਨਹੀਂ ਲੈਣੀ। ਕਹਿੰਦੀ ਜਿਹੜੇ ਤੇ ਆਹ ਉਹ ਹੁੰਦਾ ਉੱਤੇ ਚੜ੍ਹਿਆ ਵਾ ਸਿਲਵਰ ਜਿਹਾ ਫੁੱਲਾਂ ਜਿਹਾਂ ਤੇ, ਕਹਿੰਦੀ ਉਹ ਲੈਣੀ ਆ।
ਇਹ ਕਹਿੰਦੀ?
ਤੇ ਹੁਣ ਇਹਦੇ ਤੇ ਕਿਹੜਾ ਹੈਗਾ? ਇਹ ਵੀ ਕੱਲੇ ਹੀ ਆ।
ਹੁਣ ਬੋਲ।
ਆਹੀ ਕੱਲੀ।
ਅੱਛਾ, ਕੱਲ੍ਹ ਲਿਆ ਕੇ ਦਿੱਤੀਆਂ ਸੀ ਚੁੰਨੀਆਂ?
ਕੱਲ੍ਹ ਲਿਆ ਕੇ ਦਿੱਤੀਆਂ ਸੀ ਚੁੰਨੀਆਂ, ਕੱਲ੍ਹ ਇਹਨੇ ਮੋੜਤੀਆਂ।
ਅੱਛਾ, ਪਸੰਦ ਨਹੀਂ ਆਈਆਂ ਇਹਨੂੰ।
ਪਸੰਦ ਨਹੀਂ ਆਈਆਂ ਇਹਦੇ। ਕਹਿੰਦੀ ਇਹ ਨਹੀਂ, ਤੇਰੇ ਡੈਡੀ ਨੇ ਬਹੁਤ ਸੋਹਣਾ ਕਲਰ ਲਿਆ ਸੀ ਚੁੰਨੀ ਦਾ।
ਹਾਂ।
ਇੱਕ ਇਹਦੇ ਨਾਲ ਦੀ ਕਿਹਾ ਹੋਰ ਕਲਰ ਸੀਗਾ। ਕਹਿੰਦੀ ਇਹ ਨਹੀਂ ਲੈਣੀ ਕਹਿੰਦੀ। ਤੇ ਮੁੜ ਕੇ ਫਿਰ ਮੈਂ ਭੀਜੇ ਨੂੰ ਘੱਲਿਆ, ਮੈਂ ਭੀਜਾ ਜਾ ਮੋੜ ਕੇ ਆ। ਫੇਰ ਮੈਂ ਤਾਂ ਹੁਣ ਇਹਨੂੰ ਭੇਜਿਆ, ਮੈਂ ਕਿਹਾ ਇਹਨੂੰ ਹੀ ਭੇਜ, ਆਪੇ ਲਿਆਊਗੀ ਆਪਦੀਆਂ।
ਠੀਕ ਆ।
ਆਪਦੇ ਪਸੰਦ ਦੀਆਂ, ਆਪਾਂ ਕੀ ਲੈਣਾ।
ਇਹਦੇ ਪਸੰਦ ਦੀਆਂ।
ਹਾਂ, ਚੱਲ ਕੋਈ ਨਹੀਂ, ਬਹੁਤ ਬਹੁਤ ਸੋਹਣੀਆਂ, ਬਹੁਤ ਸੋਹਣੀਆਂ, ਲੈ ਲਾ, ਲੈ ਲਾ। ਵੱਡੀ ਵੀ ਹੈ, ਡਬਲ ਵੀ ਹੈ ਚੁੰਨੀ ਫਿਰ ਆਹ। ਆਹ ਤਾਂ ਬਹੁਤ ਸੋਹਣੀ ਆ, ਲੇਲਣ ਦੀ ਆ।
ਤਾਂ ਹੈਗੀ ਲੇਲਣ।
ਲੇਲਣ ਆ। ਲੇਲਣ ਆ, ਇਹਨੂੰ ਲੇਲਣ ਕਹਿੰਦੇ ਆ। ਆ ਵੇਖ ਲੇਲਣ।
ਤੈਨੂੰ ਇਹਨੂੰ ਹੋਰ ਲਿਆ ਦੇਣੀ, ਤੈਨੂੰ ਲੈਣੀ ਤੂੰ?
ਨਹੀਂ, ਨਹੀਂ, ਨਹੀਂ।
ਮੰਮੀ ਨੂੰ ਲਿਆ ਦਿੰਦੇ ਆ।
ਨਹੀਂ, ਨਹੀਂ ਭੈਣੇ, ਮੈਂ ਨਹੀਂ ਲੈਣੀ ਤੇਰੇ। ਮੈਨੂੰ ਤਾਂ ਉਹੀ ਦੇ ਦੀਂ ਬਸ, ਜਿਹੜੀ ਮੇਰੀ ਉਹ ਤੇਰੇ ਕੋਲੇ ਆ।
<laughs>
ਜਿਹੜੀ ਉਹ ਤੂੰ ਕਹਿੰਦੀ ਵੱਡੀ ਬਾਹਲੀ ਆ।
ਤੂੰ ਹੁਣ ਕਿਹੜੀ ਚੁੰਨੀ ਲੈਣੀ ਆ?
ਲੈ।
ਇਹਨਾਂ 'ਚ ਕਿਹੜੀ ਲਏਂਗੀ ਉੱਤੇ? ਕਿ ਕੋਈ ਵੀ ਨਹੀਂ?
ਕਿਉਂ, ਲੈ ਲਾ, ਉੱਤੇ ਰੱਖ ਕੇ ਕੀ ਕਰਨੀ ਆ?
ਹੈਂ?
ਕਿਹੜੀ ਲਏਂਗੀ? ਹੈਂ? ਆਹ ਵਾਲੀ ਲਊਂਗੀ ਇਹਦੀ।
ਚੱਲ ਫਿਰ ਲੈ।
ਇਹਨੂੰ ਕਹਿੰਦੀ ਭਾਰੀ ਆ ਚੁੰਨੀ ਆਹ। ਮੈਂ ਕਿਹਾ ਚੁੰਨੀ ਆਹ ਲੈ ਕੇ ਜਾਂਦੀ ਸੀ, ਮੈਂ ਨਾਲ ਦੀ ਲੈ। ਕਹਿੰਦੀ ਇਹ ਤਾਂ ਬਾਹਲੀ ਭਾਰੀ ਆ। ਮੈਂ ਵੇਖੀ ਚੱਕਣ ਨੂੰ ਦੋ ਜਣੇ ਨਾਲ ਚਾਹੀਦੇ ਚੁੰਨੀ। ਨਾ ਲੈਣੀ ਆ? ਨਾ, ਆਹ ਕਹਿੰਦੀ ਸੀ ਕਿ ਆਹ ਲਊਂਗੀ।
ਚੁੰਨੀ ਇਕੱਠੀ ਤਾਂ ਕਰ ਲੈਂਦੇ ਆ ਸਾਰੀ, ਕੀ ਲੈਣਾ ਚੁੰਨੀ ਦਾ?
ਉਹ ਵੀ ਲੈ ਲਿਫਾਫੇ 'ਚ ਪਾ ਕੇ। ਇਹ ਕਿਹੜੇ ਸੂਟ ਨਾਲ ਰਲਦੀ ਤੇਰੇ ਨਾਲ?
ਸੂਟ ਨਾਲ ਰਲਾਉਣਾ?
ਜਿਹੜੀ ਚੁੰਨੀ 'ਚ ਪ੍ਰਿੰਟ ਹੁੰਦਾ ਨਾ, ਉਹ ਵਿੱਚ ਕੋਈ ਨਾ ਕੋਈ ਫੁੱਲ ਹੁੰਦਾ, ਸੂਟ ਨਾਲ ਚੱਲ ਜਾਂਦਾ। ਤੇ ਹੋਰ ਚੱਲਦਾ ਹੀ ਆ, ਪ੍ਰਿੰਟ ਵਾਲੀ ਚੁੰਨੀ ਹੋਵੇ ਤਾਂ।
ਚੁੰਨੀਆਂ ਵੀ ਮੈਚਿੰਗ ਹੋਣ ਲੱਗ ਗਈਆਂ। ਚੁੰਨੀ ਤਾਂ ਨਾਈਸ ਆ, ਇਹ ਕਲਰ ਗੂੜ੍ਹੇ ਵੇ ਆ।
ਹਾਂ।
ਚੁੰਨੀ ਤਾਂ ਨਾਈਸ ਆ।
ਮੁੜ ਕੇ ਲਿਆ, ਸ਼ੱਕਰ ਨਾਲ ਖਾ ਕੇ ਰੋਟੀ।
ਸ਼ੱਕਰ ਨਾਲ ਰੋਟੀ?
ਸ਼ੱਕਰ ਨਾਲ ਰੋਟੀ ਜਾਂ ਫੜਾ ਨੀ।
ਬਣ ਗਈ ਰੋਟੀ?
ਬਣਾਉਣੀ ਆ ਰੋਟੀ ਦਾ, ਵੀ ਕਾਹਲੀ ਕਰੀ ਜਾਂਦਾ।
ਤੇ ਫਿਰ ਬਣਾਓ ਫਿਰ। ਚਲੋ ਭਲੇ ਰੋਟੀ ਧਰੋ।
ਰੋਟੀ ਧਰੋ ਕੇ ਬਣਾਓ।
ਹੈਂ?
ਹਾਂ, 5:30 ਹੋਏ। ਦਿਖਾਈਏ ਤੈਨੂੰ ਸ਼ੱਕਰ।
ਸ਼ੱਕਰ ਵੇਹਨੇ, ਆ ਜਾਓ। ਕਿੱਥੇ ਪਈ ਆ ਸ਼ੱਕਰ? ਕਰੀਏ ਇਹਦੇ ਨਾਲ ਟੱਕਰ।
ਲੁਕ ਲੁਕ ਕੇ ਖਾ ਜਾਇਆ ਕਰੇਂਗਾ ਭਰ ਭਰ, ਤੈਨੂੰ ਤਾਂ ਦੱਸਿਆ ਹੀ ਘੱਟ ਆ।
ਓ, ਅਬ ਜੇ ਇੰਨੀ ਹੋਣੀ ਆ, ਹੁਣ ਮੇਰੇ ਕੋਲੋਂ ਬਚਣਾ ਨਹੀਂ ਇਹਨੇ।
ਬਚਣਾ ਨਹੀਂ ਤੇਰੇ ਕੋਲੋਂ। ਥੱਲੇ ਲਾਹ ਉੱਪਰ ਕੇ।
ਰੋਟੀ ਨਹੀਂ ਪਈ ਕੋਈ? ਹੈਂ? शायद मेरी शादी का ख्याल, ਖਵਾ ਤਾਂ ਦੇ ਥੋੜ੍ਹੀ ਜਿਹੀ।
ਕੀ?
ਦਾਲ ਕਿੰਨੀ ਸਵਾਦ ਬਣੀ ਸੀ ਨਾ ਛੋਲਿਆਂ ਦੀ, ਤੇ ਕੱਦੂ ਉਦੋਂ ਸਿਰਾ ਸੀਗੇ।
ਆਹ ਚਮਚਾ।
ਕਿਉਂ, ਹੱਥ ਤੇ ਧਰ ਦੇ।
ਐਂ ਕਿਵੇਂ ਖਾਏਗਾ?
ਖਾ ਜੂੰਗਾ ਮੈਂ ਫੱਕਾ ਮਾਰ ਕੇ।
ਮੈਂ ਡੁੱਲ ਗਈ। ਥੱਲੇ ਰੱਖ, ਉੱਤੇ ਤਵਾ ਰੱਖ ਨਿੱਕੀ। ਸ਼ੱਕਰ ਨਾਲ ਹੀ ਖਾਣੀ ਤੇ ਡੈਡੀ ਨੇ।
ਨੀਤ ਪਤਾ ਕਿੰਨੀ ਮਾੜੀ ਆ ਮੇਰੀ। ਆ ਵੇਖ, ਸਿੱਧਾ ਹੀ ਚੱਕ ਲਿਆ ਮਾਂ ਨੇ ਚੱਲਦਾ।
ਹਾਂ।
ਚੱਲਦਾ ਹੀ ਚੱਕੀ ਜਾਂਦੇ ਆ। ਐਂ ਕਿ ਯਾਰ ਚੁੰਨੀ ਚੁੰਨੀ ਲੱਗ ਜਾਂਦੀ ਆ ਨਾਲ ਜੀ।
ਉਹ ਕੁਛ ਨਹੀਂ ਹੁੰਦਾ। ਜਿਹਦੇ ਰੱਬ ਨੇ ਸੱਦਣਾ ਨਾ, ਉਹਦੇ ਸਿਆਲੇ ਦੀ ਮੱਚਣਾ।
ਫਿਰ ਪਹਿਲਾਂ ਜਿਉਂਦਿਆਂ ਨੇ ਥੋੜ੍ਹਾ ਮੱਚਣਾ ਹੈਗਾ।
ਤੇ ਕਹਿੰਦਾ ਐਂ ਖਾਂਦੇ ਹੁੰਦੇ ਆ।
ਚੱਕੋ, ਮੰਮੀ ਨੇ ਵੀ ਸ਼ੱਕਰ ਟੇਸਟ ਕਰ ਲਈ। ਠੀਕ ਆ, ਚਲੋ ਹੁਣ ਇਹ ਬਣਾਉਂਦੇ ਆ ਰੋਟੀ ਰੂਟੀ ਤੇ ਆਪਾਂ ਸ਼ੱਕਰ ਦੀ ਕਰਤੀ ਤਿਆਰੀ ਮੰਮੀ ਨੇ। ਘਿਓ ਪਤਾ?
ਘਿਓ ਵਿੱਚ ਪਾਇਆ।
ਘਿਓ ਨਾਲ ਸਵਾਦ ਲੱਗਦੀ ਆ ਨਾ, ਫਿਰ ਰੁੱਖੀ ਕਿੱਥੇ ਖਾਊਗਾ।
ਮਾੜੀ ਤੱਤੀ ਕਰਕੇ ਹੁਣ ਹਿਲਾ ਦਿਆਂਗੇ। ਤੇ ਡੈਡੀ ਨੂੰ ਮੈਂ ਸ਼ੱਕਰ ਪਾਈ ਆ, ਮੈਨੂੰ ਕੌਲੀ ਭਰ ਕੇ ਦਿਆ ਕਰੋ।
ਸ਼ੱਕਰ ਦੀ? ਤੇ ਫਿਰ ਸਵਾਦ ਖਾ ਜਾਂਦਾ ਬੰਦਾ ਮਿੱਠੀ ਮਿੱਠੀ ਜੀ।
ਸ਼ੱਕ ਬਹੁਤ ਆ।
ਤੁਹਾਡੇ ਰਿਸ਼ਤੇਦਾਰ ਖੜੇ ਹੀ ਬਾਹਰ ਭੋਲੇ।
ਤੇਰੇ ਤੈਨੂੰ ਮੈਂ ਇਸ ਦੁਕਾਨ ਦੇਖ ਕੇ ਮਰ ਗਏ।
<laughs> ਕਿਆ? ਕਾਹਤੋਂ ਮੁੜ ਗਏ?
ਹੈ ਹੀ ਨਹੀਂ ਸੀ।
ਹੈ ਨਹੀਂ ਸੀ? ਫਿਰ ਤੂੰ ਬੁਲਾ ਲੈਂਦੀ ਅੰਦਰੋਂ, ਰਿਸ਼ਤੇਦਾਰ ਤਾਂ ਤੇਰੇ ਸੀ।
ਤੇ ਪਰਸੋਂ ਚੌਥੇ ਇਹਦੀ ਮਾਸੀ ਆਈ ਸੀ ਤੜਕੇ ਸਦੇਹੀ।
ਹਾਂ, ਲੈ।
ਲੈ, ਤੈਨੂੰ ਪਤਾ ਨਹੀਂ ਲੱਗਿਆ? ਆਵਾਜ਼ਾਂ ਮਾਰੀ ਜਾਂਦੀ ਸੀਗੀ ਮੈਨੂੰ, ਭੈਣੇ ਭੈਣੇ ਕਹਿ ਕੇ ਆਵਾਜ਼ਾਂ ਮਾਰੀ ਜਾਂਦੀ ਸੀ ਕਿ ਐਵੇਂ ਅਸੀਂ ਕੁੜਮਣੀਆਂ ਕੁੜਮਣੀਆਂ।
ਨੀ ਭੈਣੇ।
ਪਤਾ ਲੱਗਿਆ ਤੈਨੂੰ?
ਆਟਾ ਪਾ।
ਇਹਨੇ ਆਖਿਆ ਸੱਚ ਕੋਈ ਆਈ ਸੀਗੀ।
ਸਾਰਿਆਂ ਨੂੰ ਬਾਏ ਬਾਏ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ।